ਸਾਰੇ ਜੱਦੇ ਬੰਦੇ ਆ ਸਮਾਜ ਦੇ ਜੱਦੇ ਬੰਦੇ ਆ ਪ੍ਰੈਸ ਵਾਲੇ ਵੀ ਸਾਰੇ ਜਿਹਨੂੰ ਸੁਣੇ ਪਹੁੰਚੋ ਸਭ ਤੋਂ ਪਹਿਲਾਂ ਫਤਿਹ ਦੀ ਬਾਤ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਜਾਣਿਓ ਜਦੋਂ ਫੋਨ ਦੇ ذریعے ਕੱਲ੍ਹ ਇਹ ਮੱਧ ਭਾਗੀ ਖਬਰ ਪਹੁੰਚੀ ਇੱਕ ਬਾਰੀ ਫੇਰ ਤੋਂ ਜਿੱਦੋਂ ਨਮਕ ਦੇ ਉੱਤੇ ਉਹੀ ਕਾਲੀ ਸ਼ਾਮਤੀ ਮੈਲੀ ਅੱਖਾਂ ਦੇ ਸਾਹਮਣੇ ਆਉਣ ਲੱਗੀਆਂ ਅਸੀਂ ਘਰ ਦੇ ਵਿੱਚ ਬੈਠੇ ਆ ਸੇਜੀ ਚੋਟੀ ਦੀ ਮਾਰ ਰਹੀ ਏ ਇਹ ਵੀ ਚੱਲ ਜਾ ਲੈ ਜਾਣਾ ਯਾਰ ਤੂੰ ਸੌਂਦੇ ਜਾਨੇ ਖਰਾਬ ਕਰੀ ਗਏ ਆ ਆ ਵੀ ਕਰ ਰਿਹਾ ਉਹ ਬੰਦ ਚੱਕਰ ਵੀ ਲੱਗ ਜੇ ਸੀ ਫੋਟੋ ਦਾ ਮੇਲ ਕਰਦੇ ਰਮਨ ਕਿਹੜਾ ਮੌਜੂਦ ਦੇਖੋ ਸਰਕਾਰ ਦੀਆਂ ਅੱਖਾਂ ਦੇ ਵਿੱਚ ਲੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸਦੇ ਦਸਤੇ ਚਲੰ ਕਰਦੇ ਚਾਹੀਦੇ ਮੈਂ 90 ਸਾਲ ਦੀ ਕੋਰ ਕੋ ਪਰੰਤੂ ਜਿੰਨਾ ਕੁ ਪੁੱਤ ਦੀ ਮੌਤ ਨਹੀਂ ਮੰਗ ਲਿਆ ਤਿੰਨ ਸਾਲ ਦੀ ਸਿਖਾਇਆ ਉਹਨਾਂ 55 ਸਾਲਾਂ ਦੀ ਇਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਦਾ ਪਰਿਵਾਰ ਹਟਾਉਂਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜਾਈ ਨਹੀਂ ਰਹੀ ਪ੍ਰੇਸ਼ਾਨ ਸਾਡੀਆਂ ਲੱਖੋ ਸੱਜੀਆਂ ਹਰ ਇੱਕ ਬੰਦਾ ਆਪਣਾ ਭਰਿਆ ਹੁੰਦਾ ਪਿੰਨੋ ਕੰਦਲੀ ਹੋ ਜਾਂਦੀ ਕਿਤੇ ਨਾ ਕਿਤੇ ਪਰ ਇਹ ਨਾ ਸਭ ਤੋਂ ਛੋਟੀ ਸਜਾਈ ਕੋਈ ਉਸ ਮੌਤ ਕਤਲ ਨਾ ਸਿਰਫ ਇਸ ਨੂੰ ਕੋਈ ਦੇ ਕੇ ਚੱਲਣਾ ਆਪਣਾ ਕੁਈ ਤੇ ਲੋਕਾਂ ਦੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੇ ਕੋਲ ਆਏ ਅਰਜੀ ਦੇ ਕੇ ਕੋਈ ਮਦਦ ਨਹੀਂ ਹੋਇਆ ਤੋ ਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਪੰਤਰ ਹੈ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸੀ ਤੋਂ ਦੁਖੀ ਹੋ ਕੇ ਸਾਡੇ ਸਾਹਮਣੇ ਇੱਕ ਗੱਲ ਆਈ ਸੀ ਸ਼ਾਇਦ ਇਹ ਨਗਰਵਾਨਿਆਂ ਤੋਂ ਖੜਾ ਸ਼ੁੱਤੂ ਹੋ ਗਿਆ ਆਮ ਦਾ ਦੇਜਵਾ ਕੁਤੇ ਹੀ ਹੈ ਸ਼ਾਇਦ ਉਹ ਜਾਣ ਕੇ ਚੰਗੀ ਗੱਲ ਕਰਨਗੇ ਪਰ ਇਹਨਾਂ ਦੀ ਕੀਤਾ ਆਪੋ ਦੇ ਸੋਣੇ ਆ ਸੀ ਮੀਆਂ ਬੀਬੀ ਭਾਵੇਂ ਬਾਹਰ ਦੇ ਬਾਗੇ ਜਾ ਕੇ ਬੈਠ ਜਾਂਦੇ ਆ ਪੁੱਤ ਦੇ ਇਨਸਾਫ ਦੀ ਗੱਲ ਕਰ ਇਹ ਸਾਰੇ ਐਮਐਨਏ ਜਿਹੜੇ ਇਹਨਾਂ ਦਾ ਕਰਦੇ ਲੋਕੀਂ ਕੋ ਜਾਦੇ ਨੇ ਕੁਝ ਨਹੀਂ ਲਿਖਿਆ ਕਿਉਂ ਹਲੇ ਅੱਜ ਮੌਕਾ ਹੋਈ ਹੈ ਕੱਲ ਤੁਹਾਡੇ ਮਜ਼ਾ ਆਦੀ ਉੱਦਣਗੇ ਉਹ ਸਾਡੀ ਭੈਣ ਜਿਹੜੀ ਜਿੰਦਗੀ ਹੋਈ ਹੈ ਹਮਦਰਦੀ ਦੀ ਜਗ੍ਹਾ ਤੇ ਉਹ ਚੋਕਾ ਲੱਗਣੀ ਆ ਚੋਕਾ ਲੱਗਣੀ ਆ ਹਰ ਜਗ੍ਹਾ ਤੋਂ ਜ਼ਿੰਦਗੀ ਤਾਂ ਜਾਊਗਾ ਉਹਨੇ ਬਚੀ ਨੇ ਉਹਦਾ ਮੁਕਤਨੀਆ ਮੁਕੱਦਮੇ ਲੜਨੀ ਹੈ ਤੁਸੀਂ ਦੇਖੋ ਹਰ ਇੱਕ ਦਾ ਇਹ ਸ਼ੁਰੂਆਤ ਹੈ ਮੈਂ ਤੁਹਾਡੇ ਕੋਲੇ ਪੁੱਛ ਮੈਂ ਪੁੱਤਰ ਦੇ ਸੀਹਾਰ ਖੇਡਣ ਦੇ ਵਿੱਚ ਪੁੱਛੇ ਇਥੋਂ ਬੋਲੀਆਂ ਹੋਈਆਂ ਮੈਂ ਤੁਹਾਨੂੰ ਦੱਸ ਰਿਹਾ ਹਾਂ ਤੁਸੀਂ ਉਹ ਜਿਹੇ ਫਸਲੇ ਨਾ ਕਰੋ ਜਿਹੜੇ ਮੈਂ ਕਰ ਗਿਆ ਮੇਰਾ ਪੰਜਾਬ ਕਹਿੰਦਾ ਤੁਹਾਡੇ ਵਿੱਚ ਇਹ ਆਰ ਵਰਤੇ ਜਦੋਂ ਗੱਲ ਕੱਤਲਾਂ ਦੀ ਚੱਲਦੀ ਹੈ ਉਹ ਲੋਕੀਆਂ ਸਰਕਾਰਾਂ ਅੰਕੜੇ ਦਿਦਾ ਕਾ ਦੋ ਘਤਰ ਰੋਜ਼ ਦਾ ਪੰਜਾਬ ਦੀ ਕਾਂਗਰਸ ਦੀ ਆਦੇਸੀ ਉਹ ਭਾਈ ਨੂੰ ਮਾਰੇ ਕਰਕੇ ਘਰੋਂ ਲੈਣਦਾ ਸੀ ਤੁਸੀਂ ਕਾ ਕਹਤਾ ਜੋ ਤੁਸੀਂ ਸਾਰਿਆਂ ਨੇ ਸਮਝੋ ਕਿਹੜਾ ਨੇ ਤੁਸੀਂ ਤਾਂ ਉਤੋਂ ਵੀ ਪੂਜਾ 12-12 ਦੇ ਲੈ ਕੇ ਸੈਰ ਨਹੀਂ ਨੂੰ ਔਰ ਮਾਰਦੇ ਵੀ ਜਿਹੜਾ ਹੱਤਲ ਹੁੰਦਾ ਉਹ ਮੇਰੇ ਵਰਗੇ ਬੁਢੇ ਨੇ ਦੇ ਕੋਈ ਤਾਰ ਕੇ ਡੱਕ ਰਹਿ ਜਾਂਦਾ ਔਰ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਇਹ ਲੋਕ ਪ੍ਰამართ ਦੇ ਹੁੰਦਾ ਤੁਸੀਂ ਚੁੰਮ ਚੁੰਮ ਕੇ ਸਾਡੇ ਉਹਨਾਂ ਨੂੰ ਮਾਰ ਤੁਸੀਂ ਦੀਪ ਸਿੰਘ ਸਿੱਧੂ ਨੂੰ ਮਾਰਿਆ ਤੁਸੀਂ ਹਰਦੀਪ ਬਨਗੜੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਪਰ ਕਿੰਨੇ ਜੱਤਲ ਗਿਣਾਵਾ ਹੁਣ ਤਾਂ ਜਸਟਿਸ ਦੀ ਨੰਬੀ ਹੋ ਜਾਂਦੀ ਹੈ ਕੱਲੋਂ ਦੇ ਨਾ ਗਿਣਦੇ ਆ ਗਿਣਦੇ ਆ ਪਰ ਸਾਡੇ ਚੁੰੜੇ ਹੋਏ ਨਮਾਇਦੇ ਕੀ ਕਹਿੰਦੇ ਆ ਕਿ ਇਹ ਇੱਕ ਐਵਰੇਜ ਹੈ ਲਾਣ ਦੇ ਉਹਦੇ ਵਿੱਚ ਜਿੰਨੇ ਮੋੜ ਫਰਕ ਨਹੀਂ ਆਉਣ ਇੱਕ ਵੱਡਾ ਜੱਤਲ ਹੋ ਗਿਆ ਜਸ ਸਰਕਾਰ ਹੈ ਜਸ ਸਰਕਾਰ ਕਿਸਾਨوں ਹਮਦਰ ਪਾਇਲ ਲਿਖੂਗਾ ਮੈਨੂੰ ਮਿਲਣਾ ਨਾ ਜੋ ਮਿਲ ਨਹੀਂ ਮਿਲ ਜਸਟ ਕਾਨੂੰਨ ਬਣੂਗਾ। ਅਸੀਂ ਚਾਹੁੰਦੇ ਹਾਂ ਸਿਸਟਮ ਵਿੱਚ ਸੁਧਾਰ ਲਿਆ। ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਦੇ ਨੂੰ ਘਮੀ ਦਿੱਤਾ ਜਾਵੇ। ਜਿਹੜੀ ਗਰਮ ਦੀ ਸਜ਼ਾ ਕੀ ਹੈ 312 ਬੱਚੇ ਦਾ ਦਰਜ ਹੋ ਜੂ ਜਿੰਮੀਆਂ ਲੇਖ ਦੇ ਦਾਪਾ ਕਰਕੇ ਦਾਲ ਤੇ ਰੱਖਦੇ ਨੇ ਉਹਨੂੰ ਮੌਦਰ ਪੰਜ ਸਾਲ ਬਾਅਦ ਦਾ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਬਜਟ ਆਦਾ ਵੀ ਬਣਾ ਕੇ ਸਰਕਾਰ ਪਤੀ ਦੇ ਕੋਈ ਮੰਗਤ ਕਰ ਦਿੰਦੀ। ਜੇ ਇੱਕ ਪਾਸੇ ਬਾਈ ਸਕੰਦਲ ਦਾ ਪਰਿਵਾਰ ਨੂੰ ਗਿਆ ਦੂਜੇ ਪਾਸੇ ਚਾਰ ਸਾਲ ਜੇਲ੍ਹ ਕਿਰਵਾਉਂਦੇ ਉਹਨਾਂ ਨੂੰ ਫੇਰਾ ਜੂ ਆਈ ਪਤਾ ਉਹਨੂੰ ਪਹਿਲਾਂ ਜੇਲ੍ਹ ਨਹੀਂ ਹੈਗੀ ਅਕੇ ਫੌਸਲੇ ਨੇ ਉਥੇ ਆ ਕੇ ਬੰਦੇ ਨੇ ਜਦੋਂ ਕਮਾਰ ਸੁਈ ਵਰਗੇ ਲਾਅਰਸ ਵਰਗੇ ਪਤਾ ਨਹੀਂ ਹੁੰਦਾ ਕਿ ਕਿੰਨੇ ਲੋਗ ਹੁੰਦੇ ਕਿ ਕਿਨੇ ਨਹੀਂ ਜਾਂਦੇ ਕਿੰਨੇ ਬੈਠੇ ਹੈ ਇੱਕ ਦੋ ਕੰਮ ਤੋਂ ਬਾਅਦ ਉਹਨਾਂ ਗੈਂਗਸਟਰ ਬਾਦ ਵੀ ਹੈਗਾ ਪੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਦਾਜੀ ਤੋਂ ਦੋ ਕਰੇ ਹੋਏ ਨੇ ਪੋਟੇ ਸਾਹਮਣੇ ਨਾ ਦੱਸਾਂ ਮੇਰੀ ਜਿਹੜੀ ਅੱਜ ਦੀ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਨਾਲ ਕੰਪੈਰੀਜ਼ੇਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਚੰਡੀਗੜ੍ਹ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਤੇ ਆ ਕੇ ਛੱਡਦਾ ਸੀ ਰਾਤ ਨੂੰ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਕਿ ਦੋਸਤੋਂ ਮਗਰੋਂ ਸਕਿਉਰਿਟੀ ਬਣਾਇਆ ਕਰਤੀ ਨਿਯਾਤਨਾ ਕਰਤਾ ਸਖਵਿੰਦਰ ਬਾਈ ਦਾ ਆਪਲਾ ਜਣਾ ਕਰਦਿਆ ਨਿਯਾਤਨਾ ਕਰਤਾ ਇਹ ਮਗਰ ਲੱਗੇ ਹੋਏ ਹੈ ਪਹਿਲਾ ਉਹ ਤੋਂ ਸਭ ਕੁਝ ਪਿਛਾ ਕਰਦੇ ਐ ਕਿ ਜਦੋਂ ਵੀ ਦੇਖਣ ਲਈ ਹੋਂ ਜਮਾ ਕਰਦਾ ਹੋਂ ਇਹਦਾ ਜਿਹੜਾ ਮਰਦੀ ਰੂਤੀ ਦਾ ਰਿਸਟਰ ਤੇ ਥੇਜੋ ਉਹ ਗੋਲੀ ਮਾਰ ਕੇ ਤੁ। ਕੋਈ ਜਿਹੜਾ ਜਿਹਦੇ ਨਾਲ ਹੋਂ ਜਿਹੜਾ ਦਾਗ ਕਰ। ਬੇੜਾ ਕਬੜਾ ਮੇਕ ਤੇ ਲੱਝਣਗੇ। ਘਰੋਂ ਰੂਤੀ ਨਾ ਜਾਵਾਂਗੇ। ਕੱਲੇ ਕੱਲੇ ਨਾ ਜਾਵਾਂਗੇ। ਉਹ ਜਿਹਦਾ ਆਈ ਨਹੀਂ ਪਤਾ ਤੁਸੀਂ 50 ਜਣੇ ਸਿਰੋਂ ਕਿਹੜਾ ਮਸੂਲ ਘਟੂ ਕੱਢ ਕੇ ਗੋਲੀ ਮਾਰੋ ਉਹਦਾ ਕੀ ਯਾਨ ਹੈ ਭਾਈ। ਕਾਹਦੇ ਸੋਚ ਕੇ ਤੇ ਕਰਾਂਗੇ। ਇਹ ਤਾਂ ਦੱਸੋ ਉਹ ਇਹੋ ਜਿਹਾ ਕਰ ਦਿੱਤਾ ਹੈ ਕਿ ਜਿਹਦੀ ਵੀ ਜਿਹੜੀ ਹੈ ਕੋਈ ਦੱਸੋ ਨਾ ਕੰਮ ਕੋਈ ਹੈ ਨਹੀਂ ਆਮ ਦਾ ਖਾਣਾ 24 ਘੰਟੇ ਉਹ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਹੈ ਜਿਹਦੇ ਦੁਆਰ ਚੰਗੀ ਲੱਗਦੀ ਹੈ ਜਿਹਦਾ ਦੁਆਰ 4 ਪੈਸੇ ਕਮਾ ਕੇ ਘਰੇ ਵਰਦਾ ਉਹਦੀ ਬਹੁਤ ਸਭ ਤੋਂ ਜ਼ਿਆਦਾ ਇਹ ਚੌਂਦੀ ਹੈ ਹੁਣ ਮੈਨੂੰ ਯਾਰ ਦੱਸੋ ਗੈਂਗਸਟਰ ਬਾਤ ਤੇ ਨਸ਼ੇ ਦੇ ਤਸਕਰ ਤੇ ਇੱਕੋ ਸਿੱਕੇ ਦੇ ਲੋਕਾਂ ਤੇ ਧੁਆ ਜੇ ਤੁਸੀਂ ਕਹੋਗੇ ਨਿਕਾ ਬੰਦ ਹੋ ਜੀ ਐਕਸਟਰਨੈਟ ਦੇ ਗੈਕਟਰ ਹੈਗੇ ਤਾਂ ਸੱਚ ਇਹ ਦੋਨੇ ਜਿਹੜਾ ਆਪਰੇ ਵਿੱਚ ਯੂਨੀਅਨ ਲਿਖਾ ਦੇਖਦਾ ਕੌਣ ਹੈ ਚਿਤਰਾ ਬੰਦਾ ਨੂੰ ਲਿਖਾ ਦੇ ਦਿੰਦਾ ਮੇਰੇ ਵਰਗਾ ਲੇਕਰ ਤੁਹਾਨੂੰ ਇਹਦਾ ਗਵਾਹ ਨੂੰ ਬਤਾ ਦਿੰਦਾ ਤੁਮਰਾ ਇਚਟ ਸੋ ਦੋਨੇ ਜਿਹੜਾ ਆਪਰੇ ਵਿੱਚ ਜੁੜੀਆਂ ਉਹਦੇ ਤਰੀਕੇ ਦੇ ਨਾਲ ਜੇਲਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂੰ ਗ੍ਰੇਡ ਕੀਤਾ ਜਾਂਦਾ ਪਹਿਲਾਂ ਸਾਰੇ ਵਾਗ ਬੇਕਾਰ ਜਿੱਤੇ ਜਾਂਦੇ ਆ ਫਿਰ ਉਹਨਾਂ ਦੀ ਓਕਾਰ ਨੂੰ ਖਰੀਦਾ ਜਾਂਦਾ ਉਹ ਵੇਸ ਸਿਆਸੀ ਜਨਨੇ ਭੁੰਡੇ ਜਾਂਦੇ ਆ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਨਾਲ ਕੀ ਅਦਜ਼ਿਆਕ ਤਾਂ ਇਹ ਨਾਲ ਹੋ ਜੇ ਸਿਆਸੀ ਨੀਂਦ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸਖੰਦਰ ਦੇ ਕਾਨੂੰਨੀ ਜਾਂਚ ਜਿਹੜੀ ਅਜੇ ਤੱਕ ਦੀ ਜਿਹੜਾ ਮੇਰੇ ਕੋਲ ਰਿਹਾ ਹੈ ਜਦੋਂ ਤੁਸੀਂ ਉਸਨੂੰ ਲੈ ਕੇ ਚੱਕ ਲਈ ਉਹ ਤੋਂ ਬਾਅਦ ਉਹਦਾ ਮਸਲਾ ਖਤਮ ਤੁਸੀਂ ਕਹਿੰਦੇ ਆ ਆਪ ਦੋਸਤਾਂ ਦੇ ਜਿਹੜੇ ਮਾਰ ਨੂੰ ਕੇ ਰਹੂਗੇ ਕਿਸੇ ਨੇ ਕੋਈ ਗੱਲ ਨਹੀਂ ਪੁੱਛੀ ਨਾ ਕੋਈ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਰਹਿ ਗਿਆ ਮਾਤਰੀ 25 ਮਿੰਟ ਦੀ ਜੁਰੀ ਦੇ ਬੈਠਾ ਨੂੰ ਕੰਦਰੀ ਉਹਨੇ ਕੀ ਨਹੀਂ ਕਿਹਾ ਬਿਜੁਰਤ ਜੁੜਾ ਲੈਣ ਤਸਦ ਦੇ ਨਾਲ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਕਾਹਦਾ ਕੰਮੀ ਪਿਆਦ ਦੁਬਿਨੇ ਦੁਨੀਆ ਉੱਤੇ ਖੜੀ ਰਹੇ ਸੀ ਪਰ ਨਹੀਂ ਕੋਈ ਚਰਮੀ ਕਰਦਾ ਵੀ ਨਹੀਂ ਉਹ ਆਦਾ ਅਸੀਂ ਉਹਦੇ ਭੰਡਾਰਾਂ ਦੇ ਬਾਰੇ ਜਿਹਨਾਂ ਦਾ ਕੰਮ ਸਕੇਲਡ ਕੀਤੀ ਸੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂ ਬਣਾ ਕੇ ਸਤਾ ਲਈਏ ਹੁਣ ਵੀ ਸੌਜ ਲੋ ਮੈਂ ਸਹਿਯਾਰ ਸੀ ਅੱਜ ਦੇ ਬਤਾਂ ਹਸਪਤਾਲ ਦੇ ਵਿੱਚ ਬੋਲਦੇ ਆ ਧਿਆਨ ਰੱਖਿਆ ਕਰੋ ਮੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਘੋਲੇ ਨੂੰ ਵੇਅ ਇਲੈਕਸ਼ਨ ਦੇ ਬਾਰੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦਾ ਜਦੋਂ ਇੱਕ ਵਾਰ ਐਮਐਲਏ ਨਾਲ ਦੂਜੀ ਵਾਰ ਤੁਸੀਂ ਐਮਪੀ ਬਣਾਉਂਦਾ ਉਹ ਭਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਂ ਸਾਹਿਬ ਜੀ ਨਹੀਂ ਆਉਗੀ ਉਹਦੀ ਐਫਆਈਆਰ ਵੀ ਹੋਈ ਪਰ ਤੁਹਾਡੇ ਜਿਹੜੇ ਉਹ ਅਧਿੰਦ ਨੇ ਉਹਨੂੰ ਗ੍ਰਿਫਤਾਰ ਵੀ ਕਰਿਆ ਏ 2-3 ਦਿਨ ਨੇ ਪਰ ਉਹ ਤੋਂ ਛੇੜਦਾ ਅੱਜ ਤੱਕ ਪੁਲਿਸ ਨੇ ਤਾਂ ਇਹ ਨਹੀਂ ਦੱਸਿਆ ਕਿ ਉਹਨੂੰ ਕੇਸ ਤੋਂ ਬਾਹਰ ਕਰਤਾ ਕੋਈ ਨਾ ਜਦਕਿ ਮੈਨੂੰ ਪਤਾ ਕਿ ਉਹ ਬਾਹਰ ਕਰਤਾ ਕਲੀਨ ਚਿੱਟ ਦੇ ਦੋ ਮੁਦادله ਵੀ ਨਿਕਲ ਗਿਆ ਆਹ ਬਰਾਬਰ ਜਗਾ ਬਰਤ ਸਜਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਅੰਦੀ ਇਹਦਾ ਰੱਖੋ ਕੋਈ ਪੁਲਿਸ ਦਾ ਆਪਾਂ ਕੋਈ ਮੌਜੂਦ ਨਹੀਂ ਹੁੰਦਾ ਉਹ ਚਲਦੇ ਇੰਦਾਰੇ ਇਸ਼ਾਰੇ ਹੰਦੇ ਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਿ ਯਾਤਰਾਆਂ ਦੀਆਂ ਅੱਖਾਂ ਨਾਮ ਹੁੰਦੀਆਂ ਨੇ ਜਦੋਂ ਮਦਦ ਨੂੰ ਮਿਲਦਾ ਉਹਨੂੰ ਮੇਰੇ ਹੱਥ ਦੁੱਖ ਨਹੀਂ ਹੈ ਇਸ ਗੱਲ ਦਾ ਕਿ ਅਸਮਦੇ ਕੋਮ ਪਾੜੀ ਹੋਈ ਹੈ ਪਰ ਵੀ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਥੇ ਕੇ ਜਿਥੋਂ ਤੱਕ ਅਸੀਂ ਪਹੁੰਚੇ ਜਦੋਂ ਮੁੱਟਾ ਫੜਨੇ ਲੱਗਿਆ ਜੜ ਕੱਟ ਕੇ ਉਹ ਵਾਰੀ ਪਾੜਨੇ ਚਲੇ ਮੁਟ ਵਾਧਨਾ ਡੈਰ ਰੱਖਿਆ ਹੋਇਆ ਹੈ ਔਰ ਇਹਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਦਾ ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਦੇ ਵਿੱਚ ਟੀਪੜੇ ਕਿਥੀ-ਕੀ ਹੋਈ ਹੈ ਮੈਂ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਜਿਹਨੂੰ ਇਹ ਮਾਰੀਆਂ ਤਰ੍ਹਾਂ ਧੂਖਾ ਹਾਲ ਕਰਕੇ ਮਾਰਾਂਗੇ ਮੈਂ ਮਾਮਲਾ ਕੰਪਲੇਨਟ ਕੀਤੀ ਹੈ ਉਹ ਵੀ ਫਾਈਲ ਕਰਤੀ ਹੈ ਜੀ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਇਹ ਭਰਾ ਵੀ ਇਹ ਜਮੀਨਾਂ ਅੱਜ ਤੁਹਾਡੇ ਪਿੰਡ ਦੀ ਖੂਨ ਦੇ ਨਾਲ ਲੱਤ-ਪੱਤ ਹੋਈ ਹੋਈ ਐ ਅੱਜ ਮੈਂ ਤੁਹਾਨੂੰ ਇੱਥੇ ਖੜਕੇ ਗੱਲ ਕਹਿਣਾ ਸਰਕਾਰੇ ਜੇ ਤੁਸੀਂ ਨਾ ਸੰਭਲੀ ਤਾਂ ਪੰਜਾਬ ਤਾਂ ਨਪਾਲ ਬੰਦ ਨੂੰ ਕਾਇਮ ਨਹੀਂ ਲੱਗਣਾ ਅਸੀਂ ਇੱਥੇ ਪਿਆ ਹਾਂ ਪਰ ਅਸੀਂ ਘਰੋਂ ਬਾਹਰ ਨਿਕਲਾਂਗੇ ਤਦੋਂ ਸਾਡੇ ਕੋਲ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿੱਥੇ ਨਹੀਂ ਸਾਡੀ ਕਿੱਥੇ ਹਾਲਾਤਾਂ ਦੇ ਵਿੱਚ ਤੁਸੀਂ ਸਾਨੂੰ ਜਾਣ ਦਿੰਦੇ ਚਾਰ ਸਵੇਰੇ ਵੱਡੇ-ਵਡੇ ਟੋਲੇ ਵੀ ਵਰਤੇ ਜਦ ਆਪ ਬੰਦਾ ਸ਼ਹੀ ਬੰਦਾ ਜਾਵੇ ਤਾਂ ਜਾਵੇ ਕਿੱਥੇ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਓਮ ਦੀ ਤਕਰੀਰ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਕਤਲ ਦੀ ਖਬਰ ਆਉਂਦੀ